ਨੰਦੀ ਮੌਤ ਮੰਦੀ ਮੌਤ ਨਹੀਂ ਮਿੱਟੀ ਵਿੱਚ ਮਿੱਟੀ ਅਸੀਂ ਕਰੋੜਾਂ ਦਫਾ ਹੋ ਚੁੱਕੇ ਹਾਂ ਜੋਤ ਦੇ ਚ ਜੋਤ ਤੇ ਅਸੀਂ ਇੱਕ ਦਫਾ ਵੀ ਨਹੀਂ ਹੋ ਇੱਕ ਦਫਾ ਹੋ ਹੋ ਜਾਇਆ ਤੇ ਫਿਰ ਮਿੱਟੀ ਵਿੱਚ ਮਿੱਟੀ ਹੋਣਾ ਬੰਦ ਹੋ ਜਾਂਦਾ ਜਨਮ ਮਰਨ ਤੋਂ ਮਨੁੱਖ ਰਹਤ ਹੈ ਮਿੱਟੀ ਵਿੱਚ ਮਿੱਟੀ ਇੱਕ ਦਫਾ ਨਹੀਂ ਕਰੋੜਾਂ ਦਫਾ ਹੋ ਚੁੱਕੇ ਹਾਂ ਜੰਮ ਜੰਮ ਮਰੇ ਮਰੇ ਫਿਰ ਜੰਮੇ ਬਹੁਤ ਸਜ਼ਾਏ ਪਿਆਦੇ ਇਸਲਾਮ ਮੇ ਨਰਕ ਨੂੰ ਜੋ ਭੋਗਣ ਵਾਸਤੇ ਵੀ ਤਨ ਚਾਹੀਦਾ ਤੇ ਨਰਕ ਕਿਸ ਨੂੰ ਕਹਿੰਦੇ ਨੇ ਦੁੱਖ ਨੂੰ ਬਹੁਤ ਵੱਡੇ ਦੁੱਖ ਨੇ ਤੋਂ ਕੁੰਭੀ ਨਰਕ ਹੈ ਊਟ ਪਾਤ ਤੇ ਜਨਮ ਹੋ ਗਿਆ ਭਿਖਸ਼ਾ ਦੇ ਟੁਕੜੇ ਮੰਗੇ ਹੋਏ ਮਾਂ ਮੰਗਦੀ ਪਈਏ ਮਾਂ ਉਸ ਤੋਂ ਬਣਿਆ ਦੁੱਧੇ ਜਨਮ ਤੋਂ ਹੀ ਬਿਖਾਰੀ ਜਨਮ ਤੋਂ ਊਟ ਪਾਤ ਤੇ ਰਹਿਣ ਨੂੰ ਕੋਈ ਨਹੀਂ ਖਾਣ ਨੂੰ ਭੋਜਨ ਨਹੀਂ ਰਹਿਣ ਨੂੰ ਆਸਥਾਨ ਨਹੀਂ ਭਿਆੰਕਰ ਰੋਗ ਹੈ ਕੋਈ ਇਲਾਜ ਨਹੀਂ ਕੁੰਭੀ ਨਰਕ ਹੋਰ ਕਿਸ ਨੂੰ ਕਹਿੰਦੇ ਨੇ ਦੁੱਖ ਨੂੰ ਭੋਜਨ ਭੋਗਣ ਵਾਸਤੇ ਤਨ ਚਾਹੀਦਾ ਸੁੱਖ ਨੂੰ ਭੋਗਣ ਵਾਸਤੇ ਵੀ ਤਨ ਚਾਹੀਦਾ ਦੁੱਖ ਸੁੱਖ ਨੂੰ ਹੀ ਨਰਕ ਸਵਰਗ ਕਹਿੰਦੇ ਨਾਮ ਜਪ ਕੇ ਮਨੋਂ ਕੋ ਨਰਕ ਤੋਂ ਤੇ ਸਵਰਗ ਤੋਂ दोहा तो बच जाता स्वर्ग नरक मैं रो सतगुर के प्रसाद चरण कमल की मौज में रहो अंत अर प्रभु का नाम तो ते बच गए स्वर्ग तो भी बच गए इसे नुरु तेग बहादुर साहब जी कहने। जो नर दुख में दुख नहीं माने, सुख सने अर जाके कंचन माटी माने ਦੁੱਖ ਤੜਪਾ ਕੇ ਰੱਖ ਦਿੰਦਾ ਰੁਲਾ ਕੇ ਰੱਖ ਦਿੰਦਾ ਸੁਖ ਆਲਸੀ ਬਣਾ ਦਿੰਦਾ ਸੁਖਿਆਰਾ ਇਤਨਾ ਬਣਾ ਦਿੰਦਾ ਹੈ ਆਸ ਬਣਾ ਦਿੰਦਾ ਹੰਕਾਰੀ ਬਣਾ ਦਿੰਦਾ ਦਲੇਦਰੀ ਬਣਾ ਦਿੰਦਾ ਹਤਾ ਕੇ ਨਾਸਤਿਕ ਬਣਾ ਦਿੰਦਾ ਦੋਵੇਂ ਰੋਕਣ ਬਹੁਤਾ ਦੁੱਖ ਹੈ ਨਾਮ ਜਪਣਾ ਔਖਾ ਹੋ ਜਾਂਦਾ ਹੈ ਬਹੁਤਾ ਸੁਖ ਹੈ ਅੰਮ੍ਰਿਤ ਵੇਲੇ ਉਠਣਾ ਔਖਾ ਹੋ ਜਾਂਦਾ ਦੋਵੇਂ ਹੀ ਰੋਕਦੇ ਹੈ ਪ੍ਰਭੂ ਦਾ ਜੋ ਨਾਮ ਜਪਦਾ ਹੈ ਨਾ ਉਹਨੂੰ ਦੁੱਖ ਰੋਗਦਾ ਨਾ ਉਹਨੂੰ ਸੁਖ ਰੋਗਦਾ ਨਾ ਉਹਨੂੰ ਨਰਕ ਰੋਗਦਾ ਨਾ ਉਹਨੂੰ ਸਵਰਗ ਰੋਗਦਾ ਸਵਰਗ ਵੀ ਰੋਗਦਾ ਹੈ ਸਵਰਗ ਦੇ ਚ ਕੀ ਹੈ ਇੰਦਰੀਆਂ ਦਾ ਸੁਖ ਹੈ ਅੱਖਾਂ ਦਾ ਰਸ ਕੰਨਾਂ ਦਾ ਰਸ ਜ਼ਬਾਨ ਦਾ ਰਸ ਨਾਸਕਾ ਦਾ ਰਸ ਖਲੜੀ ਦਾ ਰਸ ਜਿਸ ਇੰਦਰੀਨੋ ਜਿਹੜਾ ਰਸ ਸਹੀ ਹੈ ਮੌਜੂਦ ਹੈ ਰਾਜ ਕੇ ਮੌਜੂਦ ਹੈ ਸਵਰਗ ਔਰ ਕਿਸ ਨੂੰ ਸਵਰਗ ਕਹਿੰਦੇ ਸੰਸਾਰ ਦੇ ਰਸਾਨੋ और बहुताको रस मौजूद ने उसर्ग कहने और जो भोगद है उसनों कहें इंदर एक इंद्रिया का रस मान रहे जो अखा चाहिए है जो कना चाह जो जबानू बार बार चाहिए ने रस है जो खलड़ी नफरश चाहिएगा ਜੋ ਨਾਸਕਾ ਨੂੰ ਪਰਫਿਊਮ ਤਰ੍ਹਾਂ ਤਰ੍ਹਾਂ ਦੇ ਅਤਰ ਸੰਤ ਚਾਹੀਦੇ ਨੇ ਹੈਗੇ ਸਾਰੇ ਇੰਦਰੀਆਂ ਦੇ ਰਸ ਮੌਜੂਦ ਨੇ ਇੰਦ ਸਵਰਗ ਦੇ ਜਿੱਤੇ ਇੰਦਰ ਹੁੰਦਾ ਜੋ ਇੰਦਰੀਆਂ ਦਾ ਰਸ ਮਾਣਦਾ ਪਰਮਾਤਮਾ ਦੀ ਦੁਨੀਆ ਤੇ ਉਹ ਪਹੁੰਚਦਾ ਕੌਣ ਇੰਦਰ ਜੇ ਜੋ ਇੰਦਰੀਆਂ ਨੂੰ ਜਿੱਤ ਲੈ ਲੈ ਜਿੱਤ ਲੈ ਜੋ ਇਨਾ ਰਸਾਂ ਤੋਂ ਉੱਚਾ ਉੱਠ ਜਾਂਦਾ ਇੰਦਰ ਜੇ ਕਰੋੜਾਂ ਚ ਕੋਈ ਕਰ ਜਾਂਦਾ ਹੈ ਵੀ ਮੈਂ ਅਰਜ਼ ਕਰਦਾ ਨਰਕ ਸੁਰਗ ਤੇ ਮੈਂ ਰਹਿ ਪ੍ਰਭੂ ਦਾ ਨਾਮ ਜਪਣ ਵਾਲਾ ਨਰਕ ਤੇ ਸਵਰਗ ਤੋਂ ਬਚ ਜਾਂਦਾ ਹੈ ਨਰਕ ਸਵਰਗ ਕੋਈ ਭਗੌਲਗ ਤੇ ਖਗੌਲਗ ਥਾਂ ਨਹੀਂ ਹੈ ਕਿਧਰੇ ਨਕਸ਼ਾ ਖੋਲ ਕੇ ਬੈਠਣ ਨਾ ਲੱਗ ਪੈਣਾ ਦੇਖੀਓ ਨਰਕ ਕਿੱਥੇ ਤੇ ਸਵਰਗ ਕਿੱਥੇ ਦੀਵਾਲੀ ਦੇ ਦਿਨਾਂ ਚ ਮੈਂ ਦੇਖ ਕੇ ਡੰਗ ਰਿਆ ਬਿਕਦੀਆਂ ਨੇ ਤਸਵੀਰਾਂ ਨਰਕ ਦੀਆਂ ਤਸਵੀਰਾਂ ਬਿਕਦੀਆਂ ਨੇ ਸਵਰਗ ਦੀਆਂ ਬਿਕਦੀਆਂ ਉਹਨਾਂ ਨੇ ਨਰਕ ਦੇ ਨਕਸ਼ੇ ਬਣਾਏ ਨੇ ਸਵਰਗ ਦੇ ਨਕਸ਼ੇ ਬਣਾਏ ਨੇ ਜਿਨ੍ਹਾਂ ਨੂੰ ਆਪਣੇ ਘਰ ਦਾ ਨਕਸ਼ਾ ਨਹੀਂ ਬਣਾਉਣਾ ਹੁੰਦਾ ਸਵਰਗ ਦੇ ਨਕਸ਼ੇ ਬਣਾਏ ਨਰਕ ਦੇ ਨਕਸ਼ੇ ਦੇਖੇ ਨੇ ਇਸ ਤਰ੍ਹਾਂ ਦੀ ਅਵਸਥਾ ਨਰਕ ਸਵਰਗ ਨਹੀਂ ਹੈ ਨਕਸ਼ਾ ਨਾ ਦੇਖਣਾ ਮਨੁੱਖ ਦੁੱਖ ਦੇ ਛੇ ਔਰ ਇੰਦਰੀਆਂ ਦੇ ਰਸ ਦਾ ਅਭਾਵ ਹੈ ਜੋ ਖਾਣ ਨੂੰ ਭੋਜਨ ਚਾਹੀਦਾ ਨਹੀਂ ਨਹੀਂ ਕਿਸੇ ਵੀ ਇੰਦਰੀ ਦੇ ਦਾਸ ਤੇ ਸੁਖ ਨਹੀਂ ਹੈ ਨਰਕ ਔਰ ਕੀ ਔਰ ਕਿਸ ਨੂੰ ਨਰਕ ਕਹਿੰਦੇ ਇੰਦਰੀਆਂ ਦੇ ਸਾਰੇ ਸੁਖ ਤੇ ਰਸ ਮੌਜੂਦ ਨੇ ਸਵਰਗ ਸਵਰਗ ਔਰ ਕਿਸ ਨੂੰ ਸਵਰਗ ਕਹਿੰਦੇ ਤੋ ਮਰਿਛ ਕਰੇ ਅਸੀ ਤਨ ਦੀ ਮੌਤ ਮੰਦੀ ਮੌਤ ਨਹੀਂ ਦੂਜਾ ਮੈਂ ਇੰਜ ਵੀ ਕਹਿੰਦਾ ਤਨ ਜ਼ਿੰਦਾ ਰਹਿੰਦਾ ਫਿਰਤ ਕਰਕੇ ਕਿਉਂਕਿ ਤਨ ਰੋਟੀ ਹੈ ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ ਤਨ ਭੋਜਨ ਹੈ ਉਸੇ ਹੈਰਾਨ ਹੋ ਵਗੇ ਮੈਂ ਕਹਿੰਦਾ ਕੀ ਕਿ ਤਨ ਰੋਟੀ ਹੈ ਪਹਿਲੇ ਇਸ ਅਸਥੂਲ ਤਨ ਨੂੰ ਗਹਿਰਾਈ ਨਾਲ ਦੇਖੀਏ ਇਹ ਬਣਦਾ ਕਿਵੇਂ ਮਹਾਰਾਜ ਦੀ ਬਾਣੀ ਕਹਿੰਦੀ ਹੈ ਰਕਤ ਬਿੰਦ ਕਰਨ ਮਿਆ ਅਗਨ ਉਦਰ ਮਜਾ ਇਹ ਰਕਤ ਬਿੰਦ ਤੋਂ ਬਣਦਾ ਲਹੂ ਤੋਂ ਬਣਦਾ ਬਿੰਦ ਤੋਂ ਬਣਦਾ ਫਿਰ ਗੁਰਬਾਣੀ ਇੰਜ ਖੋਲਦੀ ਹੈ ਮਾਂ ਕੀ ਰਕਤ ਪਿਤਾ ਬਿੰਦਾਰ ਮਾਂ ਦਾ ਲਹੂ ਪਿਤਾ ਦਾ ਬਿੰਦ ਬਿੰਦ ਤੇ ਜਿੰ ਪਿੰਡ ਕੀ ਆ ਅਗਨ ਕੁੰਡਰਾ ਦਾ ਸਮਾਸ ਮਾਤਾ ਉਦਰ ਰੱਖਿਆ ਬਹੁਰ ਲਾ ਗਈ ਮਾਇ ਫੋਨ ਆਉਂਦਾ ਬਿੰਦ ਪੈਦਾ ਪਰ ਹੁਣ ਪ੍ਰਸ਼ਨ ਖੜਾ ਹੁੰਦਾ ਹੈ ਅਗਰ ਇਸ ਨਾਲ ਤੰਗ ਬਣਦਾ ਹੈ ਤਾਂ ਖੂਨ ਕਿਵੇਂ ਬਣਦਾ ਹੈ ਬਿੰਦ ਕਿਵੇਂ ਬਣਦਾ ਹੈ ਰੋਟੀ ਤੋਂ ਬਣਦਾ ਉਹ ਕਿਸ ਤੋਂ ਬਣਦਾ ਉਹ ਕਿਸ ਤੋਂ ਬਣਦਾ ਖੂਨ ਭੋਜਨ ਤੋਂ ਬਣਦਾ ਹੈ ਬਿੰਦ ਭੋਜਨ ਤੋਂ ਬਣਦਾ ਹੈ ਇਹ ਜੀ ਕਹ ਲੋ ਤੰ ਭੋਜਨ ਹੈ ਭੋਜਨ ਤੋਂ ਹੀ ਬਣਦਾ ਹੈ ਤਨ ਰੋਟੀ ਹੈ ਰੋਟੀ ਤੋਂ ਬਣਿਆ ਤਜਦਲ ਬਣਿਆ ਰੋਟੀ ਤੋਂ ਹੈ ਕਿ ਜੀਵੇਗਾ ਵੀ ਰੋਟੀ ਦੇ ਆਸਰੇ ਤੇ ਬਿਨਾ ਰੋਟੀ ਤੋਂ ਜੀਵੀ ਨਹੀਂ ਸਕਦਾ ਭੁੱਖੇ ਭਗਤ ਨਾ ਕੀਜੇ ਇਹ ਮਾਲਾ ਆਪਣੇ ਲਈ ਜੈ ਨਹੀਂ ਹੋ ਗੁਰੂ ਅਮਰਦਾਸ ਜੀ ਮਹਾਰਾਜ ਨੇ ਸੰਗਤ ਦੇ ਨਾਲ ਹੀ ਪੰਗਤ ਬढ़ाई ਮਨ ਮੰਗਦਾ ਤੇ ਤਨ ਵੀ ਮੰਗਦਾ तन रोटी है रोटी मंग दे भूखे भगत न के जय ये माला अपने लीजे चुके रोटी जो असी खाते पीते सब कुछ जमीन तो मिलता है मिट्टी तो मिलता फिर मूल मिट्टी है तो माता धरत महत इन मां कह दिता गुरू। <ज़िये> गुरू> क्या आप जानते हैं भारत के तीन सबसे खतरनाक एयरपोर्ट कौन से हैं